ਜਿਨ੍ਹਾਂ ਬੱਚਿਆਂ ਦੇ ਪਿੰਪਲ ਨੇ, ਜਿਨ੍ਹਾਂ ਦੀ ਓਇਲੀ ਸਕਿਨ ਹੈ, ਜਿਨ੍ਹਾਂ ਦੇ ਛੋਟੇ ਛੋਟੇ ਦਾਣੇ ਹੋ ਜਾਂਦੇ ਨੇ, ਪਿਗਮੈਂਟੇਸ਼ਨ ਨਹੀਂ ਹਟ ਰਹੀ, ਉਹਨਾਂ ਲਈ ਆਪਾਂ ਫੇਸ ਵਾਸ਼ ਲੈ ਕੇ ਆਏ ਹਾਂ। ਇਹ ਫੇਸ ਵਾਸ਼ ਦਾ ਨਾਮ ਹੈਗਾ ਲਾਈਟੀਬੁਲ ਤੇ ਇਹ ਵਿਟਾਮਿਨ ਸੀ ਇਹਦੇ ਵਿੱਚ ਪਾਇਆ ਜਾਂਦਾ ਹੈਗਾ। ਇਹਦੇ ਤੇ ਲਿਖਿਆ ਹੋਇਆ ਹੈ, ਇਹ ਆਇਲ ਨੂੰ ਕੰਟਰੋਲ ਕਰਦਾ ਹੈ ਔਰ ਪਿਗਮੈਂਟੇਸ਼ਨ ਜਿਹੜੀ ਉਹ ਠੀਕ ਕਰਦਾ। ਬਹੁਤ ਵਧੀਆ ਫੇਸ ਵਾਸ਼ ਹੈ। ਮੇਰੇ ਬੱਚੇ ਇਸਤੇਮਾਲ ਕਰਦੇ ਨੇ ਕਿਉਂਕਿ ਮੇਰੇ ਬੱਚਿਆਂ ਦੇ ਦੋਨਾਂ ਦੇ ਪਿੰਪਲ ਹੋ ਗਏ ਸੀਗੇ। ਕੱਲ੍ਹ ਮੈਂ ਵੀਡੀਓ ਪਾਈ ਹੋਈ ਹੈ, ਪੂਰੀ ਡਿਟੇਲ ਉਹਦੇ ਵਿੱਚ ਦਿੱਤੀ ਹੋਈ ਹੈ। ਕੱਲ੍ਹ ਵਾਲੀ ਵੀਡੀਓ ਜਾ ਕੇ ਦੇਖੋ, ਬਹੁਤ ਵਧੀਆ ਫੇਸ ਵਾਸ਼ ਹੈ। ਤੁਸੀਂ ਮੀਸ਼ੋ ਤੋਂ ਇਹ ਮੰਗਵਾ ਸਕਦੇ ਹੋ ਪ੍ਰੋਡਕਟ, ਉੱਥੋਂ ਹੀ ਮਿਲਣਾ ਹੈ ਇਹ ਵਾਲਾ। ਅੱਜ ਦੀ ਸੀਡੀ ਜਿਹੜੀ ਇਸਤੇਮਾਲ ਕਰੋ ਮੇਰੇ ਸਾਥ ਸਾਥ, ਤੁਸੀਂ ਵੀ 7 ਦਿਨ ਇਸਤੇਮਾਲ ਕਰੋ। ਜਿਹੜਾ ਮੈਂ ਤੁਹਾਨੂੰ ਅੱਜ ਪ੍ਰੋਡਕਟ ਦੱਸਣ ਲੱਗੀ ਹਾਂ, ਟਮਾਟਰ ਦੇ ਉੱਪਰ ਆਪਾਂ ਕੀ ਲਗਾ ਕੇ ਆਪਾਂ ਲਗਾ ਸਕਦੇ ਹਾਂ। ਦੋ ਚੀਜ਼ਾਂ ਦੱਸ ਰਹੀ ਹਾਂ। ਦਹੀਂ ਦੇ ਵਿੱਚ ਦੋ ਚੀਜ਼ਾਂ ਪਾ ਕੇ ਅਗਰ ਤੁਸੀਂ ਲਗਾਉਣਾ ਸ਼ੁਰੂ ਕਰ ਦੋਗੇ ਨਾ, ਸਕਿਨ ਤੁਹਾਡੀ ਮੇਰੇ ਵਾਂਗੂ ਹੋ ਜਾਊਗੀ ਬਿਲਕੁਲ ਸਾਫ਼, ਕਲੀਅਰ। ਐਸਾ ਕੋਈ ਪ੍ਰੋਡਕਟ ਨਹੀਂ ਬਣਿਆ ਜਿਹੜਾ ਰੰਗ ਗੋਰਾ ਕਰ ਦੇਵੇ। ਹਾਂ, ਤੁਹਾਡੀ ਸਕਿਨ ਨੂੰ ਵਧੀਆ ਬ੍ਰਾਈਟ ਬਣਾ ਸਕਦਾ ਹੈ। ਸਕਿਨ ਜਿਹੜੀ ਹੈ ਐਨ ਜਾਨ ਪਾ ਸਕਦਾ। ਜਿਹੜੀ ਬੇਜਾਨ ਸਕਿਨ ਹੁੰਦੀ, ਉਹਦੇ ਵਿੱਚ ਜਾਨ ਜ਼ਰੂਰ ਪਾ ਸਕਦੇ ਨੇ ਉਹ ਪ੍ਰੋਡਕਟ। ਤੁਸੀਂ ਇਸਤੇਮਾਲ ਕਰੋ, ਮੇਰੇ ਨਾਲ ਨਾਲ ਚਲੋ, ਮੈਂ ਤੁਹਾਨੂੰ ਦੱਸਦੀ ਹਾਂ, ਨਾਲੇ ਉਹ ਫੇਸ ਪੈਕ ਦੱਸਦੀ ਹਾਂ ਟਮਾਟਰ ਨਾਲ ਕਿੱਦਾਂ ਬਣਾਉਣਾ ਹੈ। ਪਹਿਲਾਂ ਤੁਸੀਂ ਕੀ ਕਰਨਾ ਹੈ? ਪਹਿਲਾਂ ਤਾਂ ਤੁਸੀਂ ਇਹ ਟਮਾਟਰ ਦੇਖੋ, ਟਮਾਟਰ ਲਿਆ ਹੈ। ਟਮਾਟਰ ਦੇ ਉੱਪਰ ਆਪਾਂ ਇਹ ਜਿਹੜਾ ਰਾਈਸ ਪਾਊਡਰ ਹੈ ਨਾ, ਉਹ ਇੱਦਾਂ ਲਗਾ ਕੇ ਰੱਖ ਦੇਣਾ ਹੈ। ਇਹਨੂੰ ਜਦ ਤੱਕ ਰੱਖ ਦਿਓ, ਕਿਉਂਕਿ ਆਪਾਂ ਇਹ ਬਾਅਦ ਵਿੱਚ ਤੁਹਾਨੂੰ ਦੱਸਦੇ ਹਾਂ ਕੀ ਕਰਨਾ ਹੈ। ਤੇ ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ? ਪੈਕ ਬਣਾਉਣ ਲਈ ਟਮਾਟਰ ਦਾ ਰਸ ਲਿਆ ਹੈ, ਚਾਹੇ ਤੁਸੀਂ ਕੱਦੂਕਸ ਵੀ ਕਰ ਸਕਦੇ ਹੋ। ਟਮਾਟਰ ਦਾ ਰਸ ਲੈ ਲਿਆ, ਉਹਦੇ ਵਿੱਚ ਪਾ ਲਈ ਆਪਾਂ ਇੱਕ ਚਮਚ ਦਹੀਂ, ਜਿੰਨਾ ਕੁ ਤੁਹਾਨੂੰ ਫੇਸ ਪੈਕ ਚਾਹੀਦਾ ਹੈ, ਤੇ ਇੱਕ ਚਮਚ ਪਾ ਲਿਆ ਆਪਾਂ ਉਹਦੇ ਵਾਸਤੇ ਰਾਈਸ ਪਾਊਡਰ, ਤੇ ਇਹਨੂੰ ਕਰ ਲੈਣਾ ਆਪਾਂ ਮਿਕਸ। ਠੀਕ ਹੈ ਜੀ, ਮਿਕਸ ਕਰ ਲੈਣਾ ਹੈ। ਤੇ ਇਹਨੂੰ ਕਿੱਦਾਂ ਅਪਲਾਈ ਕਰਨਾ ਹੈ? ਇਹਦੇ ਵਿੱਚ ਇੱਕ ਹੋਰ ਚੀਜ਼ ਪੈਂਦੀ, ਉਹ ਮੈਂ ਤੁਹਾਨੂੰ ਬਾਅਦ 'ਚ ਸ਼ੇਅਰ ਕਰਦੀ ਹਾਂ। ਪਹਿਲਾਂ ਮੈਂ ਇਹਦੇ ਬਾਰੇ ਦੱਸਦੀ ਹਾਂ ਇਹਨੂੰ ਕੀ ਕਰਨਾ ਹੈ। ਬਹੁਤ ਵਧੀਆ ਫੇਸ ਪੈਕ, ਅਗਰ ਤੁਸੀਂ ਲਗਾਉਣਾ ਸ਼ੁਰੂ ਕਰ ਦੋਗੇ, 7 ਦਿਨ ਮੇਰੇ ਨਾਲ ਨਾਲ ਮੇਰੀ ਸੀਡੀ ਜਿਹੜੀ ਹੈ ਮੇਰੇ ਨਾਲ ਚਲਾਓਗੇ ਨਾ, 7 ਦਿਨ ਵਰਤੋਗੇ ਤੇ ਫਿਰ ਦੇਖਿਓ ਕਿੰਨੇ ਚੇਂਜਸ ਆ ਜਾਂਦੇ ਨੇ ਤੁਹਾਡੇ ਚਿਹਰੇ ਵਿੱਚ, ਕਿੰਨਾ ਬ੍ਰਾਈਟ ਹੋ ਜਾਏਗਾ ਚਿਹਰਾ। ਇਹ ਤੁਸੀਂ ਚਾਹੋ ਤਾਂ 7 ਦਿਨ ਵਾਸਤੇ ਬਣਾ ਕੇ ਇਹ ਫੇਸ ਪੈਕ ਇੱਦਾਂ ਰੱਖ ਸਕਦੇ ਹੋ ਫਰਿੱਜ ਵਿੱਚ ਸਟੋਰ ਕਰਕੇ। ਤੇ ਲਓ ਜੀ, ਇਹਨੂੰ ਕਿੱਦਾਂ ਇਸਤੇਮਾਲ ਕਰਨਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਹੋਰ ਇੱਕ ਕੀ ਚੀਜ਼ ਪੈਂਦੀ ਹੈ ਤੇ ਕੀ ਕੀ ਕਰਨਾ ਇਹਦਾ। ਚਲੋ ਜੀ, ਮੇਰੇ ਨਾਲ ਨਾਲ ਚਲੋ, ਦੱਸਦੀ ਹਾਂ ਤੁਹਾਨੂੰ। ਤਾਂ ਹਾਂਜੀ, ਜਿਹੜਾ ਟਮਾਟਰ ਸੀਗਾ, ਟਮਾਟਰ ਤੇ ਆਪਾਂ ਪਾਏ ਸੀ ਰਾਈਸ ਪਾਊਡਰ। ਤੁਸੀਂ ਚਾਹੋ ਤਾਂ ਕੱਚਾ ਦੁੱਧ ਵੀ ਪਾ ਸਕਦੇ ਹੋ। ਤੇ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਐਬਜ਼ੋਰਬ ਹੋ ਗਿਆ ਹੈ। ਇਹਨੂੰ ਆਪਾਂ ਇਸ ਤਰ੍ਹਾਂ ਚਿਹਰੇ ਤੇ ਮਲਣਾ ਹੈ। ਤੁਸੀਂ ਕੋਈ ਫੰਕਸ਼ਨ, ਕੋਈ ਵਿਆਹ ਸ਼ਾਦੀ ਹੋਵੇ ਤੁਹਾਡੇ, 2-3 ਦਿਨ ਪਹਿਲਾਂ ਇਹ ਇਸਤੇਮਾਲ ਕਰਨ ਲੱਗ ਜਾਓ ਨਾ ਇੱਦਾਂ, ਤੇ ਰੰਗ ਤੁਹਾਡਾ ਇੰਨਾ ਨਿਖਰੇਗਾ ਨਾ, ਪਾਰਲਰ ਜਾਣ ਦੀ ਵੀ ਜ਼ਰੂਰਤ ਨਹੀਂ ਪੈਣੀ ਹੈਗੀ। ਤੁਸੀਂ ਮੇਰੀਆਂ ਫੋਟੋਆਂ ਦੇਖ ਲਵੋ, ਜਿਹੜੀਆਂ ਪਹਿਲਾਂ ਵਾਲਾ ਮੇਰਾ ਕਲਰ ਸੀਗਾ ਕਿੰਨਾ ਡਾਰਕ ਜਿਹਾ ਸੀਗਾ ਤੇ ਕਿੰਨਾ ਮਤਲਬ ਕਿ ਕਣਕ ਭਿੰਨਾ ਰੰਗ ਸੀਗਾ, ਬਹੁਤ ਛਾਈਆਂ ਹੋ ਗਈਆਂ ਸੀ, ਬਹੁਤ ਹੀ ਗੰਦਾ ਸੀ। ਜਦੋਂ ਦਾ ਮੈਂ ਇਹ ਇਸਤੇਮਾਲ ਕਰਨ ਲੱਗੀ ਨਾ ਪ੍ਰੋਡਕਟ ਜੇ ਘਰ ਦੇ ਹੀ ਘਰੇਲੂ, ਤੇ ਮੇਰੀ ਸਕਿਨ ਬਹੁਤ ਜ਼ਿਆਦਾ ਵਧੀਆ ਹੋ ਗਈ। ਤੁਹਾਡੇ ਸਾਹਮਣੇ ਹੀ ਹੈ, ਮੇਰਾ ਕਲਰ ਵੀ ਇੱਕਦਮ ਫੇਅਰ ਹੋ ਗਿਆ ਹੈ ਤੇ ਸਾਰੀ ਪ੍ਰੋਬਲਮ ਜਿੰਨੀ ਵੀ ਹੈਗੀ ਮੇਰੇ ਚਿਹਰੇ ਦੀ ਸਾਰੀ ਖਤਮ ਹੋ ਗਈ ਹੈ।
ਤੁਸੀਂ ਦੇਖ ਸਕਦੇ ਹੋ ਕਲਰ ਮੇਰੇ ਚਿਹਰੇ ਦਾ। ਇਸ ਤਰੀਕੇ ਨਾਲ ਤੁਸੀਂ ਇਹਨੂੰ ਟਮਾਟਰ ਨੂੰ ਇਸਤੇਮਾਲ ਕਰਨਾ, ਡਾਇਰੈਕਟਲੀ ਨਹੀਂ ਕਰੀਦਾ, ਕੱਲਾ ਟਮਾਟਰ ਕਦੇ ਨਹੀਂ ਕਰੀਦਾ ਹੁੰਦਾ ਇਸਤੇਮਾਲ। ਚਾਹੇ ਤੇ ਕੱਚਾ ਦੁੱਧ ਲਾ ਲਓ, ਸੌਰੀ ਕੱਚਾ, ਹਾਂਜੀ ਕੱਚਾ ਦੁੱਧ ਪਾਊਡਰ ਵਾਲਾ, ਤੇ ਚਾਹੇ ਤੁਸੀਂ ਇਹਦਾ ਰਾਈਸ ਪਾਊਡਰ, ਪਰ ਰਾਈਸ ਪਾਊਡਰ ਤੇ ਸਭ ਤੋਂ ਵਧੀਆ ਚੀਜ਼। ਇਹ ਦੇਖੋ, 3-4 ਮਿੰਟ ਆਪਾਂ ਕਲੀਨਜ਼ਿੰਗ ਕਰਨੀ ਹੈ ਚਿਹਰੇ ਦੀ, ਜਿੰਨੀ ਡਸਟ, ਜਿੰਨੀ ਗੰਦਗੀ ਸਾਰੀ ਹੀ ਬਾਹਰ ਆ ਜਾਏਗੀ, ਜਿੰਨੇ ਓਪਨ ਪੋਰਸ ਨੇ ਉਹ ਠੀਕ ਹੋਣੇ ਸ਼ੁਰੂ ਹੋ ਜਾਣਗੇ। ਚੰਗੀ ਤਰ੍ਹਾਂ ਆਪਾਂ ਮਸਾਜ ਕਰ ਲਈਏ। ਉਸ ਤੋਂ ਬਾਅਦ ਇਹ ਦੇਖੋ, ਇਦਾਂ ਦਾ ਰੁਮਾਲ ਮੈਂ ਰੱਖਿਆ ਹੋਇਆ। ਇਦਾਂ ਦਾ ਸੌਫਟ ਰੁਮਾਲ ਲੈਣਾ ਤੁਸੀਂ, ਸਾਰੀ ਹੀ ਡਸਟ ਜਿਹੜੀ ਹੈ ਨਾ ਕੱਢ ਲੈਣੀ ਹੈ। ਪਲੀਜ਼ ਤੁਸੀਂ ਇੱਕ ਦਿਨ ਇਸਤੇਮਾਲ ਕਰਕੇ ਨਾ ਕਿਹਾ ਕਰੋ ਕਿ ਸਾਨੂੰ ਫਰਕ ਨਹੀਂ ਪਿਆ, 4-5 ਦਿਨ ਇਸ। ਤਾਂ ਹਾਂਜੀ, ਤੁਸੀਂ ਦੇਖ ਸਕਦੇ ਹੋ ਫੇਸ ਮੇਰਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਜਿਹੜਾ face pack ਹੈ, ਇਹ ਤੁਸੀਂ 7 ਦਿਨ ਲਈ ਵੀ ਮਤਲਬ ਕਿ ਰੱਖ ਸਕਦੇ ਹੋ ਸਟੋਰ ਕਰਕੇ, ਮਤਲਬ ਕਿ ਇਹਨੂੰ ਫਰਿੱਜ ਵਿੱਚ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਅਪਲਾਈ ਕਰੋ, ਦਿਨ ਵਿੱਚ ਦੋ ਵਾਰ ਜ਼ਰੂਰ ਅਪਲਾਈ ਕਰੋ, ਸ਼ਾਮ ਸਵੇਰੇ। ਤੇ ਜਦੋਂ ਵੀ ਤੁਸੀਂ ਇਸਤੇਮਾਲ ਕਰਨਾ, ਉਸ ਟਾਈਮ ਹੀ ਰੋਜ਼ ਵਾਟਰ ਪਾਉਣਾ ਇਹਦੇ ਵਿੱਚ। ਜਦੋਂ ਇਸਤੇਮਾਲ ਕਰਨਾ, ਤੁਸੀਂ ਪਹਿਲਾਂ ਬਣਾ ਕੇ ਰੱਖ ਲਵੋ। ਟਮਾਟਰ ਵੀ ਤੁਸੀਂ ਉਸ ਟਾਈਮ ਹੀ ਇਸਤੇਮਾਲ ਕਰ ਸਕਦੇ, ਚਾਹੇ ਤਾਂ ਤੁਸੀਂ ਪਹਿਲਾਂ ਵੀ ਪਾ ਕੇ ਰੱਖ ਸਕਦੇ ਹੋ। ਤੇ ਇਹ ਵੀ face pack ਇੰਨਾ ਵਧੀਆ face pack, ਇੰਨਾ ਮੈਂ ਕਹਿੰਦੀ ਹਾਂ ਕਲਰ ਜਿਹੜਾ ਫੇਅਰ ਕਰਦਾ ਹੈ ਨਾ ਆਪਣੇ ਚਿਹਰੇ ਦਾ, ਬਹੁਤ ਵਧੀਆ ਹੈ। ਤੁਸੀਂ ਮੇਰੇ ਨਾਲ 7 ਦਿਨ ਇਦਾਂ ਚੱਲੋ ਲਗਾਤਾਰ, ਫਿਰ ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਵਾਕਈ ਦੀਦੀ ਬਹੁਤ ਵਧੀਆ ਹੈ। ਦੇਖੋ, ਇਹ ਤੁਸੀਂ ਦੋ ਟਾਈਮ ਇਸਤੇਮਾਲ ਕਰ ਸਕਦੇ ਹੋ, ਸ਼ਾਮ ਸਵੇਰੇ। ਕੋਈ ਇਹਦਾ ਉਹ ਨਹੀਂ ਹੈਗਾ ਸਾਈਡ ਇਫੈਕਟ, ਕੋਈ ਨੁਕਸਾਨ ਨਹੀਂ ਹੈਗਾ। ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰ ਸਕਦੇ ਹੋ। ਸਾਰੀ ਚਿਹਰੇ ਦੀ ਗੰਦਗੀ, ਸਾਰਾ ਹੀ ਟੈਨ ਜਿਹੜਾ ਖਤਮ ਹੋ ਜਾਏਗਾ। ਇਹ ਫੇਸ਼ੀਅਲ ਬਹੁਤ ਵਧੀਆ ਹੈ। ਪਹਿਲਾਂ ਤੁਸੀਂ 5-4 ਮਿੰਟ ਐਦਾਂ ਮਸਾਜ ਕਰ ਲਓ ਇਹਦੇ ਨਾਲ, ਤੇ ਫਿਰ ਉਸ ਤੋਂ ਬਾਅਦ ਤੁਸੀਂ ਸੁੱਕਣ ਲਈ ਇਹਨੂੰ 10-15 ਮਿੰਟ ਰੱਖ ਸਕਦੇ ਹੋ। ਗਰਦਨ ਤੇ, ਆਪਣੇ ਹੇਅਰ ਤੇ, ਜਿੱਦਾਂ ਮਰਜ਼ੀ ਤੁਸੀਂ ਅਪਲਾਈ ਕਰ ਸਕਦੇ ਹੋ, ਕੋਈ ਇਹਦਾ ਨੁਕਸਾਨ ਨਹੀਂ ਹੈਗਾ। ਲਿਸ਼ਕ ਜਾਂਦਾ ਚਿਹਰਾ, ਕੋਰੀਅਨ ਸਕਿਨ ਬਣ ਜਾਂਦੀ, ਜਿਵੇਂ ਗਲਾਸ ਵਾਲੀ ਸਕਿਨ ਹੁੰਦੀ ਹੈ ਨਾ, ਕੋਰੀਅਨ ਸਕਿਨ, ਉੱਦਾਂ ਦੀ ਹੀ ਬਣ ਜਾਂਦੀ ਹੈ ਅਗਰ ਤੁਸੀਂ ਇਹਨੂੰ ਲਗਾਤਾਰ ਇਸਤੇਮਾਲ ਕਰੋਗੇ।
ਤਾਂ ਹਾਂਜੀ, 10-15 ਮਿੰਟ ਹੋ ਗਏ ਨੇ, ਜਾਣੀ ਕਿ 10-12 ਮਿੰਟ ਹੋ ਗਏ ਨੇ ਲੱਗੇ ਨੂੰ, ਤੇ ਮੈਂ ਪੂਰੀ ਫੇਸ ਦੀ ਮਸਾਜ ਕਰ ਲਈ। ਹੁਣ ਆਪਾਂ ਇਹਨੂੰ ਇੱਦਾਂ, ਤੁਸੀਂ ਚਾਹੋ ਤਾਂ ਡਾਇਰੈਕਟਲੀ ਫੇਸ ਧੋ ਸਕਦੇ ਹੋ, ਚਾਹੋ ਤਾਂ ਇੱਦਾਂ ਗਿੱਲਾ ਕੋਟਨ, ਮਤਲਬ ਕਿ ਹੈਂਕੀ ਕਰਕੇ ਤੇ ਤੁਸੀਂ ਇੱਦਾਂ ਇਸਤੇਮਾਲ ਵੀ ਕਰ ਸਕਦੇ ਹੋ। ਇੰਨਾ ਵਧੀਆ face pack ਹੈ, ਇੰਨਾ ਮਤਲਬ ਕਿ ਸ਼ਾਈਨਿੰਗ ਕਰ ਦਿੰਦਾ ਚਿਹਰੇ ਨੂੰ। ਕਿਸੇ ਵੀ ਵਿਆਹ ਸ਼ਾਦੀ ਤੇ ਜਾਣਾ ਹੋਵੇ ਨਾ, 4-5 ਦਿਨ ਪਹਿਲਾਂ ਲਗਾਉਣਾ ਸ਼ੁਰੂ ਕਰ ਦਿਓ, ਫਿਰ ਦੇਖਿਓ ਸਕਿਨ ਤੁਹਾਡੀ, ਸਾਰੇ ਪੁੱਛਣਗੇ ਕਿ ਵਾਕਿਆ ਹੀ ਗਲੋ ਆਉਂਦਾ ਚਿਹਰੇ ਤੇ, ਕੀ ਲਗਾਇਆ ਤੁਸੀਂ, ਇੱਦਾਂ ਪੁੱਛਣਗੇ ਖੜ੍ਹ ਖੜ੍ਹ ਕੇ। ਤੇ ਤੁਹਾਨੂੰ ਮੇਰੀਆਂ ਰੈਮਡੀਆਂ ਅਗਰ ਥੋੜ੍ਹੀਆਂ ਜਿਹੀ ਵੀ ਚੰਗੀਆਂ ਲੱਗਦੀਆਂ ਹੋਣ ਤੇ ਵੀਡੀਓ ਲਾਈਕ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆਪਾਂ ਤੁਹਾਡੇ ਲਈ ਇੰਨੀ ਮਿਹਨਤ ਕਰਕੇ ਤੁਹਾਡੇ ਲਈ ਨੈਚੁਰਲ face pack ਤੁਹਾਨੂੰ ਦੱਸਦੇ ਆ ਕਿ ਜਿਹੜੇ ਤੁਹਾਡੇ ਸਕਿਨ ਤੇ ਫਾਇਦਾ ਕਰਨ, ਹਨਾ। ਆਪਾਂ ਨਹੀਂ ਖਰੀਦ ਸਕਦੇ ਇੰਨੇ ਮਹਿੰਗੇ ਮਹਿੰਗੇ ਪ੍ਰੋਡਕਟ, ਨਹੀਂ ਇੰਨਾ ਇਲਾਜ ਕਰ ਸਕਦੇ। ਤੁਸੀਂ ਦੇਖ ਹੀ ਸਕਦੇ ਹੋ, ਜਿਹੜੀਆਂ ਫਿਲਮਾਂ ਵਾਲੀਆਂ ਐਕਟਰਨੀਆਂ ਨੇ ਤੁਹਾਨੂੰ ਦਿਖਾਈ ਦਿੱਤਾ ਹੈ ਕਿੱਦਾਂ ਉਹਨਾਂ ਦੇ ਵੀ ਫੇਸ ਇੱਦਾਂ ਸੀਗੇ, ਤੇ ਹੁਣ ਉਹ ਤਾਂ ਮਹਿੰਗੇ ਮਹਿੰਗੇ ਟ੍ਰੀਟਮੈਂਟ ਕਰਵਾ ਸਕਦੇ, ਆਪਾਂ ਨਹੀਂ ਕਰਵਾ ਸਕਦੇ ਕਿਉਂਕਿ ਆਪਣੀ ਬਜਟ ਤੋਂ ਬਾਹਰ ਨੇ। ਤੁਸੀਂ ਇੱਦਾਂ ਦੇ ਨੈਚੁਰਲ ਜਿਹੜੇ ਘਰੇਲੂ ਹੀ ਉਪਾਏ ਜਿਹੜੇ ਕਰ ਕਰਕੇ ਆਪਣੀ ਸਕਿਨ ਨੂੰ ਵਧੀਆ ਬਣਾ ਸਕਦੇ ਹੋ। ਹਾਂ, ਪਾਣੀ ਵੱਧ ਤੋਂ ਵੱਧ ਪੀਆ ਕਰੋ, ਜਿੰਨਾ ਹੋ ਸਕੇ ਪਾਣੀ ਵੱਧ ਤੋਂ ਵੱਧ ਪੀਆ ਕਰੋ। ਲਿਕਵਿਡ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਜ਼ਿਆਦਾ ਹੀ ਇਸਤੇਮਾਲ ਕਰਿਆ ਕਰੋ। ਦਿਨ ਵਿੱਚ ਲੱਸੀ ਪੀਆ ਕਰੋ, ਦਹੀਂ ਖਾਇਆ ਕਰੋ।